ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਹੈ। ਘਰ ਦੇ ਵਿੱਚ ਸੁਸ਼ੋਭਿਤ ਸਨ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਮੌਕੇ ਤੇ ਪਹੁੰਚਿਆ ਸਿੱਖ ਜਥੇਬੰਦੀਆਂ, ਹੰਗਾਮਾ ਹੋਇਆ। ਉੱਥੇ ਪੁਲਿਸ ਨੇ ਪਰਿਵਾਰ ਦੇ ਲੋਕਾਂ ਨੂੰ ਵੀ ਬੁਲਾਇਆ ਅਤੇ ਹੋਰਨਾਂ ਸ਼ੱਕੀ ਲੋਕਾਂ ਨੂੰ ਵੀ ਥਾਣੇ ਬੁਲਾਇਆ ਗਿਆ। ਪੁਲਿਸ ਫਿਲਹਾਲ ਮਾਮਲੇ ਦੀ ਜਾਂਚ ਕਰ ਰਹੀ ਹੈ।
ਇਹਦੇ ਬਾਰੇ ਸਾਨੂੰ ਸਵੇਰੇ ਪਤਾ ਲੱਗਾ ਸੀਗਾ ਕਿ ਕਿਸੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਨੇ, ਜਿੱਥੇ ਉਹਨਾਂ ਦੇ ਘਰ ਕੱਲ ਬੇਅਦਬੀ ਹੋਈ ਹੈ ਤੇ ਉਸ ਪਰਿਵਾਰ ਨੇ, ਉਹ ਸਾਰਾ ਪਰਿਵਾਰ ਕਿਸੇ ਬਾਹਰ ਗਿਆ ਹੋਇਆ ਸੀਗਾ। ਇਹ ਪਰਿਵਾਰ ਦੀ ਲਾਪਰਵਾਹੀ ਹੈ ਕਿ ਉਹ ਸਾਰੇ ਮਹਾਰਾਜ ਦਾ ਸਰੂਪ ਘਰੇ ਗੈਰਾਂ ਦੇ ਹਵਾਲੇ ਕਰਕੇ ਉਹ ਆਪ ਸਾਰੇ ਕਿਸੇ ਆਪਣੇ ਨਿੱਜੀ ਕੰਮ ਨੂੰ ਉਹ ਗਏ। ਉਹਨਾਂ ਨੇ ਜਦੋਂ ਵਾਪਸ ਆ ਕੇ ਦੇਖਿਆ ਕਿ ਘਰੇ ਬੇਅਦਬੀ ਹੋਈ ਹੈ, ਉਹਨਾਂ ਨੇ ਆਪਣੇ ਨਜ਼ਦੀਕੀ ਕੁਝ ਗੁਰਸਿੱਖਾਂ ਨੂੰ ਇਸ ਬਾਰੇ ਇਨਫੋਰਮ ਕੀਤਾ। ਉਹਨਾਂ ਦੀ ਇਨਫੋਰਮੇਸ਼ਨ ਜਿਹੜੀ ਹੈ ਉਹ ਉਹਨਾਂ ਨੂੰ ਲੇਟ ਮਿਲੀ ਤੇ ਸਾਨੂੰ ਸਵੇਰੇ ਇਸ ਬਾਰੇ ਪਤਾ ਲੱਗਾ। ਜਦੋਂ ਸਾਨੂੰ ਪਤਾ ਲੱਗਾ, ਅਸੀਂ ਉੱਥੇ ਮੌਕੇ ਤੇ ਜਾ ਕੇ ਇਸ ਚੀਜ਼ ਦੀ ਆਪ ਜਾਂਚ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੇ ਦਰਸ਼ਨ ਕੀਤੇ ਹੈ, ਜਿਹੜੇ ਉਹਨਾਂ ਦੇ ਵਿੱਚ ਇੱਕ ਅੰਗ ਪਾੜਿਆ ਗਿਆ ਉਹਦੇ ਵੀ ਦਰਸ਼ਨ ਕੀਤੇ। ਪਰਿਵਾਰ ਦੇ ਵਿੱਚ ਜੋ ਜੋ ਰਹਿੰਦੇ ਆ ਲੋਕ, ਉਹਨਾਂ ਨੂੰ ਬਤੌਰ ਉਹਨਾਂ ਦੇ ਨਾਲ ਜਿਹੜੇ ਕਿਰਾਏਦਾਰ ਰਹਿੰਦੇ ਨੇ ਉਹਨਾਂ ਦੇ ਘਰ ਵਿੱਚ 8-9 ਜੀ ਜਿਹੜੇ ਨੇ ਉਹ ਵੀ, ਤੇ ਉਹਨਾਂ ਦੇ ਘਰ ਵਿੱਚ ਜਿਹੜੀ ਕੰਮ ਵਾਲੀ ਹੈਗੀ ਹੈ ਉਹ ਵੀ, ਉਹਨਾਂ ਸਾਰਿਆਂ ਨੂੰ ਇਸ ਕੰਪਲੇਂਟ ਦੇ ਵਿੱਚ ਨਾਮਜ਼ਦ ਕੀਤਾ ਗਿਆ। ਜਾਂਚ ਵਿੱਚ ਇੰਨੀ ਕੁ ਸਾਨੂੰ ਨਿੱਜੀ ਤੌਰ ਤੇ ਜਾਣਕਾਰੀ ਇਕੱਠੀ ਹੋਈ ਹੈ ਕਿ ਉਹਨਾਂ ਦੇ ਘਰ ਵਿੱਚ ਜਿਹੜੀ ਕੰਮ ਵਾਲੀ ਹੈ ਉਹਦੇ ਵੱਲੋਂ ਇਹ ਘਟਨਾ ਹੋ ਸਕਦਾ ਕੀਤੀ ਗਈ ਹੋਵੇ, ਕਿਉਂਕਿ ਉਸ ਦੇ ਉੱਤੇ ਸਾਨੂੰ ਜ਼ਿਆਦਾ ਸ਼ੱਕ ਹੈ, ਕਿਉਂਕਿ ਉਹ ਪੁਲਿਸ ਦੇ ਮੁਤਾਬਕ ਵੀ ਉਹੀ ਦੋਸ਼ੀ ਲੱਗ ਰਹੀ ਹੈ ਤੇ ਉਹਦੇ ਉੱਤੇ ਜਾਂਚ ਵੀ ਕਰ ਰਹੇ ਹੈ ਤੇ ਥੋੜੀ ਦੇਰ ਨੂੰ ਪਤਾ ਲੱਗ ਜਾਊਗਾ ਕਿ ਉਹਦੇ ਵੱਲੋਂ ਕੀਤੀ ਗਈ ਹੈ। ਬਟ ਇਹ ਸਾਰੀ ਲਾਪਰਵਾਹੀ ਜਿਹੜੀ ਹੈ, ਇਹਦੇ ਲਈ ਅਸੀਂ ਆਪਣੇ ਉਸ ਪਰਿਵਾਰ ਨੂੰ ਵੀ ਦੋਸ਼ੀ ਮੰਨਦੇ ਹਾਂ ਜਿਹਨੇ ਮਹਾਰਾਜ ਦੇ ਪ੍ਰਕਾਸ਼ ਘਰੇ ਕੀਤੇ ਆ ਤੇ ਜ਼ਿੰਮੇਵਾਰੀ ਨਹੀਂ ਨਿਭਾਈ।
ਇਹ ਅੱਜ ਸਾਨੂੰ ਨਾ ਸਵੇਰੇ 11 ਕੁ ਵਜੇ ਜਿਹੜੀ ਹੈਗੀ ਇਨਫੋਰਮੇਸ਼ਨ ਆਈ ਸੀਗੀ ਵੀ ਅਰਬਨ ਅਸਟੇਟ ਫੇਜ਼ 2 ਦੇ ਵਿੱਚ ਇੱਕ 82 ਨੰਬਰ ਕੋਠੀ ਹੈਗੀ ਆ, ਜਿਹੜੀ ਜਸਪਾਲ ਸਿੰਘ ਸਹਿਗਲ ਨਾਂ ਦੇ ਉੱਥੇ ਰਹਿ ਰਹੇ ਆ ਔਰ ਉਹਨਾਂ ਦੇ ਘਰੇ ਜਿਹੜੇ ਹੈਗੇ ਆ ਗੁਰੂ ਗ੍ਰੰਥ ਸਾਹਿਬ ਜਿਹੜੀ ਮਹਾਰਾਜ ਦੀ ਸਵਾਰੀ ਹੈਗੀ ਆ ਸੁਸ਼ੋਭਿਤ ਹੈਗੀ ਆ, ਉੱਥੇ ਕੋਈ ਬੇਅਦਬੀ ਹੋਈ ਹੈਗੀ ਆ, ਜਿਹਦੇ ਕਰਕੇ ਉਦੋਂ ਮੌਕੇ ਤੇ ਪਹੁੰਚੇ ਆ। ਮੌਕੇ ਤੇ ਪਹੁੰਚ ਕੇ ਦੇਖਿਆ ਹੈਗਾ ਉਤਲੇ ਪਾਸੇ ਜਿੱਥੇ ਉਹਨਾਂ ਨੇ ਮਹਾਰਾਜ ਦਾ ਸਰੂਪ ਜਿਹੜੇ ਹੈਗੇ ਆ ਜਿੱਥੇ ਇਸ ਕਮਰੇ ਸੁਸ਼ੋਭਿਤ ਸੀਗਾ ਉੱਥੇ ਗਏ। ਪਲੱਸ ਉੱਥੇ ਜਿਹੜੇ ਮਰਿਆਦਾ ਸਾਹਿਬ ਜਿਹੜੇ ਹੈਗੇ ਆ, ਜਿਹੜੇ ਲੋਕਲ ਫੇਸ ਅਰਬਨ ਅਸਟੇਟ phase 2 ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ, ਹੋਰ ਵੀ ਸਿੱਖ ਜਥੇਬੰਦੀਆਂ ਉੱਥੇ ਆ ਗਈਆਂ ਸੀਗੀਆਂ। ਉਹਨਾਂ ਨੇ ਚੈੱਕ ਕੀਤਾ ਵੀ ਇਹ ਕੀ ਹੋਇਆ ਹੈਗਾ ਤੇ ਮਹਾਰਾਜ ਦੇ ਸਰੂਪ ਜਿਹੜੇ ਉਹ ਬਹੁਤ ਪੁਰਾਣੇ ਸੀਗੇ। ਮਹਾਰਾਜ ਦਾ ਸਰੂਪ ਪੁਰਾਣਾ ਸੀਗਾ ਕਰਕੇ ਉਹਦੇ ਵਿੱਚ ਦੇਖਿਆ ਵੀ ਦੋ ਪੰਨੇ ਜਿਹੜੇ ਸੀਗੇ ਉਹ ਜਿਵੇਂ ਹੋਏ ਹੋਏ ਸੀਗੇ। ਉਹਦੇ ਵਿੱਚ ਹੁਣ ਅਸੀਂ ਮੌਕੇ ਦੇ ਉੱਤੇ ਜਿਹੜੇ ਗਏ ਸੀਗੇ, ਮੌਕਾ ਦੇਖਿਆ, ਉੱਥੋਂ ਜੋ ਇੱਕ ਮਰਿਆਦਾ ਤਹਿਤ ਜੋ ਇੱਕ ਐਸਜੀਪੀਸੀ ਦੇ ਮੈਂਬਰ ਸਾਹਿਬਾਨ ਵੀ ਆ ਗਏ ਸੀਗੇ, ਪਲੱਸ ਗੁਰਦੁਆਰਾ ਸਾਹਿਬ ਜਿਹੜਾ ਲੋਕਲ ਪੈਂਦਾ ਉੱਥੇ ਉਹ ਵੀ ਆ ਗਏ ਸੀਗੇ। ਇਹ ਤਫਤੀਸ਼ ਕਰ ਰਹੇ ਆ। ਉਹਨਾਂ ਨੇ ਜਿਹੜੇ ਬਿਆਨ ਲਿਖਾਇਆ ਹੈਗਾ, ਬਿਆਨ ਲਿਖਾਉਣ ਤੋਂ ਬਾਅਦ ਪਰਚਾ ਦਰਜ ਕਰ ਰਹੇ ਆ। ਪਰਚਾ ਦਰਜ ਕਰਨ ਤੋਂ ਬਾਅਦ ਜੋ ਵੀ